18 ਹੈਗਾ ਨਹੀਂ?
ਮੈਂ ਕਹਿੰਦਾ ਚਵਾ ਕੇ ਦੇਊਂ ਯਾਰ।
ਦੋ ਟਾਈਮ, ਚਾਰ ਟਾਈਮ।
ਮੈਂ ਕਹਿੰਦਾ ਪੰਜ ਟਾਈਮ ਚੋ, ਮੈਨੂੰ ਕੀ ਚੱਕਰ ਆ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਜਾਖਲ ਹਰਿਆਣੇ ਦੇ। 6 ਝੋਟੀਆਂ ਦਿਖਾਵਾਂਗੇ, ਪੰਜ ਤਾਜ਼ੀਆਂ ਸੂਈਆਂ, ਇੱਕ ਗੱਭਣ ਤੇ ਇੱਕ ਦਿਖਾਵਾਂਗੇ ਸਾਹੀਵਾਲ ਵੱਛੀ। ਗੱਲਬਾਤ ਨਿੰਮਾ ਕਹਿੰਦਾ ਉਹਦੀ ਵੀ ਫੁੱਲ ਤਕੜੀ ਆ, ਬਾਕੀ ਨਿੰਮੇ ਨਾਲ ਕਰਾਉਣੇ ਆ ਗੱਲਬਾਤ। ਤੇ ਆਜੋ ਬਾਈ ਨਾਲ ਕਰਾ ਦਨੇ ਗੱਲਬਾਤ। ਹੋਰ ਨਿੰਮੇ ਕਿਵੇਂ ਆ?
ਠੀਕ ਆ ਬਾਈ, ਹੋਰ ਵਧੀਆ।
ਚੜ੍ਹਦੀ ਕਲਾ?
ਐਨ ਓਕੇ।
ਆਉ ਡਰੈਸ ਅੱਜ ਮੰਤਰੀਆਂ ਵਾਲੀ ਪਾ ਰੱਖੀ ਆ, ਭਾਅ ਤਾਂ ਨਹੀਂ ਮਹਿੰਗੇ ਕਰਦਾ?
ਨਾ, ਨਾ, ਨਾ।
ਹੈਂ?
ਨਾ।
ਕਈ ਵਾਰੀ ਮਾਂ ਕੱਪੜਿਆਂ ਨਾਲ ਫਰਕ ਪੈਂਦਾ ਹੁੰਦਾ।
ਨਾ, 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 ਨਾ।
ਚਿੱਟੇ ਕਹਿੰਦੇ ਮਹਿੰਗੇ ਮਿਲਦੇ ਆ ਬਾਜ਼ਾਰ ਚੋਂ।
ਨਾ ਨਾ।
ਠੀਕ ਆ, ਇੱਥੋਂ ਕਰ ਲਈਏ ਸ਼ੁਰੂ ਫਿਰ?
ਕਰ ਲਓ, ਕਰ ਲਓ।
ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ ਨਿੰਮੇ ਦਾ?
ਤੋਰ ਬਈ। ਦੂਜਾ।
ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ ਹਨਾ?
ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਬੱਚਾ ਕੀ ਆ?
ਕੱਟਾ ਗੈਲ।
ਆ ਇਹਦੇ ਕੱਲੀ ਨਾਲ ਕੱਟਾ, ਤਕਰੀਬਨ ਜਿੰਨੀਆਂ ਸੂਈਆਂ ਹੋਈਆਂ ਦਿਖਾਊਂਗਾ ਉਹਨਾਂ ਨਾਲ ਆ ਗਈਆਂ ਕੱਟੀਆਂ। ਬਾਕੀ ਇੱਥੋਂ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਕੱਦ ਕਾਠ ਵਾਲਾ ਕੋਈ ਲੇਖਾ ਹੀ ਨਹੀਂ ਹੈਗਾ ਝੋਟੀ ਦਾ। ਕੱਦ ਵੀ ਫੁੱਲ ਵੱਡਾ, ਲੰਬੀ ਵੀ ਫੁੱਲ ਆ ਤੇ ਵਜਨ ਵੀ ਫੁੱਲ ਆ ਤੇ ਸਿੰਗ ਵੀ ਇਹਦਾ ਸੱਜਣੋ ਤਕਰੀਬਨ ਤਕਰੀਬਨ ਬੰਦ ਆ। ਲੈ ਚੱਲ ਇਹਨੂੰ, ਤੋਰ ਦੇ ਲੰਬੀ ਜੀ। ਇੱਥੋਂ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਸੂਆ ਬਾਈ ਕਹਿੰਦਾ 4 ਤੋਂ 5 ਦਿਨ ਦਾ ਤੇ ਚੜਾਈ ਚੜੂਈ ਵਾਲੀ ਕੰਡੇ ਕੱਢਦੀ ਜਾਂਦੀ ਆ ਲੈਗ ਸਕੋਰ ਤੋਂ ਲਾ ਕੇ। ਨਿੰਮੇ, ਦੁੱਧ ਕਿੰਨਾ ਕੁ ਹੋਊਗਾ ਹੁਣ?
ਦੁੱਧ 15 ਕਿਲੋ ਐ ਤਿਆਰ ਹੋਊਗਾ, ਦੁੱਧ 16 ਕਿਲੋ ਹੋਊਗਾ ਤਿਆਰ, ਹੁਣ 15 ਕਿਲੋ ਆਪਾਂ ਚਵਾ ਕੇ ਦੇਵਾਂਗੇ ਦੋ ਟਾਈਮ।
ਚਾਰ ਟਾਈਮ ਚ ਪਾ ਦਾਂਗੇ।
ਦੁੱਧ ਹਾਂ, ਦੁੱਧ 20 ਪਲੱਸ ਦੇਣਾ ਝੋਟੀ ਨੇ।
ਮੈਲੇ ਮੂਲੇ ਚੱਲੂ ਅਜੇ।
ਮੈਂ ਕਹਿੰਦਾ ਹਜੇ ਸਾਰਾ ਕੁਝ, ਹੁਣ ਇਹੀ ਜਿਹੀਆਂ ਚੀਜ਼ਾਂ ਘਰ ਘਰ ਥੋੜੀ ਖੜੀਆਂ ਨੇ ਯਾਰ।
ਮੈਲੇ ਮੂਲੇ ਚੱਲ ਕੇ ਨਿੰਮਾ ਕਹਿੰਦਾ ਬਣੂਗੀ ਗੱਲ।
ਹੈਂ?
ਬਾਕੀ ਅਡਰ ਕੁਆਲਿਟੀ, ਥਣ ਦਾ ਸਾਈਜ਼ ਆ, ਉਹ ਤੁਹਾਨੂੰ ਆਪਾਂ ਨੇੜੇ ਲਾ ਕੇ ਚੈੱਕ ਕਰਾ ਦਾਂਗੇ।
ਜੇ ਮੰਡੀਆਂ ਤੇ ਜਿਵੇਂ ਲੋਕ ਬਾਜ਼ਾਰ ਲਾਈ ਫਿਰਦੇ ਨੇ, ਜੇ ਮੰਡੀਆਂ ਤੇ ਬਾਜ਼ਾਰ ਲਾਈ ਫਿਰਦੇ, ਲੇਵਾ ਉਰੇ ਹੋਊ।
ਠੀਕ ਹੈ ਗੱਲ। ਤੇ ਆਰਡਰ ਕੁਆਲਿਟੀ ਉਦਾਂ ਵੀ ਸੋਹਣੀ ਰੱਖਦੀ ਆ।
ਹੈਂ? ਲੇਵਾ ਦੇਖੀ ਕਿੰਨਾ, ਦੇਖੀ ਪਲਾਈ ਦੇਖੀ ਕਿੰਨੀ ਪਈ ਆ, ਲੈ।
ਤੇ ਰੱਖਦੀ ਆ ਬਿਲਕੁਲ ਪੱਕਾ। ਕਰੀਆਂ ਇਹਨੂੰ ਮਾੜੀ ਆ, ਇਧਰਲੇ ਬੰਨੇ ਜਾਣ ਦੇ। ਚਵਾਈ ਦੀ ਕਿਵੇਂ ਆ ਇਹ?
ਮੈਂ ਕਹਿੰਦਾ ਬਾਹਲੀ ਵਧੀਆ ਚਵਾਈ ਤੇ ਯਾਰ।
100 ਦੀ 100।
ਬਸ ਜਿਹੋ ਜਿਹਾ ਥਣ ਲੱਗਿਆ ਹੋਈ ਝੋਟ ਬੰਦੇ।
ਇੱਥੇ ਇੱਥੇ ਖੜਾ ਲਾ ਬਸ ਇੱਕ ਮਿੰਟ, ਆ ਬੰਦੇ ਘੁਮਾ ਕੇ। ਇੱਥੋਂ ਆਪਾਂ ਤੁਹਾਨੂੰ ਲੰਬਾਈ ਦਿਖਾ ਦਿੰਦੇ, ਕੱਦ ਕਾਠ, ਅਡਰ ਕੁਆਲਿਟੀ ਤੇ ਉੱਤੋਂ ਚੜਾਈ ਹਰੇਕ ਪੱਖ ਤੋਂ ਦਿਖਾ ਦੂੰਗਾ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਤਸੱਲੀ ਕਰਕੇ ਲੈ ਜੇ।
ਇਹੀ ਜਿਹੀ ਚੀਜ਼ ਘਰ ਘਰ ਥੋੜੀ ਖੜੀ ਹੈ ਯਾਰ।
ਇਹਦੇ ਨਿੰਮੇ ਪੈਸੇ ਕਿੰਨੇ ਲਵੇਂਗਾ?
ਝੋਟੀ ਦੇ ਤਾਂ ਜਿੰਨੇ ਮਰਜ਼ੀ ਪੈਸੇ ਮੰਗ ਲੈ ਯਾਰ, ਓਨੇ ਥੋੜੇ ਨੇ।
ਹੂੰ ਮੰਗਣੇ ਤਾਂ ਪੈਣਗੇ।
ਜਿੰਨੇ ਮਰਜ਼ੀ ਝੋਟੀ ਤਾਂ 5 ਲੱਖ ਦੀ ਆ।
ਆਪਾਂ ਕਿੰਨੇ ਦੇਵਾਂਗੇ?
ਆਪਾਂ ਲੈਣਾ ਇਹਦਾ 3,40,000।
3,40,000। ਅੱਜ ਦੁੱਧ 15 ਕਿਲੋ ਆ।
15 ਕਿਲੋ ਤਿਆਰ ਆ, 20 ਕਿਲੋ ਚਵਾ ਕੇ ਦੇ ਦੂੰਗਾ ਜੇ ਕੋਈ ਆਇਆ।
ਸੂਆ ਦੂਜਾ।
ਦੂਜਾ, ਦੂਜਾ।
ਆ ਸੂਆ ਦੂਜਾ, ਬਰੀਡਿੰਗ ਵਾਲੇ ਮਾਮਲੇ 'ਚ ਵੀ ਚੰਗੀ ਆ ਝੋਟੀ ਤੇ ਦੁੱਧ ਵਾਲੇ ਮਾਮਲੇ 'ਚ ਤਾਂ ਹੈਗੀ ਹੀ ਹੈਗੀ ਆ।
ਇੱਧਰ ਹੋ ਜਾ, ਉਰਾ ਆ ਜਾ। ਇੱਧਰ ਆ ਕੇ ਦੇਖੀ। ਦੇਖੀ ਚੀਜ਼।
ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ। ਬਾਕੀ ਹਰੇਕ ਵੀਡੀਓ 'ਚ ਦੱਸਦਾ ਵੀ ਹੁੰਨਾ ਵੀ ਜਿਹੜੇ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਉਹਨੇ ਬਾਈ ਆਪਦੀ ਜੱਜਮੈਂਟ ਨਾਲ ਨੇੜੇ ਆ ਕੇ ਚੈੱਕ ਕਰਕੇ ਪਸ਼ੂ ਲੈਣਾ ਹੁੰਦਾ, ਕਿਉਂਕਿ ਬਾਅਦ ਵਾਲਾ ਲਾਂਭਾ ਕੋਈ ਨਹੀਂ ਹੁੰਦਾ ਇਹਦਾ।
ਇੱਥੇ ਆ ਕੇ ਦੇਖੀ ਨਾੜਾ ਨਾੜਾ ਨੂੜਾ ਦੇਖੀ ਮੈਂ ਇਹਦੇ ਅੱਗੇ ਪਿੱਛੇ ਦੇਖ ਕੇ।
ਕੀ ਰੇਟ ਦੱਸਿਆ ਇਹਦਾ?
ਇਹ 340 ਲੈਣਾ ਬਸ।
3,40,000।
ਹਾਂ ਲੈਣਾ।
ਤੇ ਆਹ 2 ਨੰਬਰ ਵਾਲੀ ਦੀ ਕੀ ਡਿਟੇਲ ਆ? ਤੋਰ ਚੋਬਰਾ ਖੋਲ ਕੇ ਵੀ।
ਇਹਦਾ ਸੂਆ?
ਇਹਦਾ ਵੀ ਦੂਜਾ।
ਦੂਜਾ ਸੂਆ, ਇਹਦੇ ਨਾਲ ਕੱਟੀ ਆ ਨਾ?
ਇਹਦੇ ਗੈਲ ਕੱਟੀ ਆ, 10 ਦਿਨਾਂ ਦੀ ਸੂਈ ਆ, 16 ਕਿਲੋ ਦੁੱਧ ਐ ਚਵਾ ਕੇ ਦੇਊਂਗਾ ਦੋ ਟਾਈਮ।
16 ਕਿਲੋ।
ਹਾਂ।
ਚਵਾਈ ਦੀ ਕਿਵੇਂ ਆ?
ਜਮਾਂ ਜਿਹੋ ਜਿਹਾ ਥਣ ਲੱਗਿਆ ਹੋਈ ਜੀ ਚਵਾਈ ਆ, ਝੋਟੀ ਦੇਖ ਲੈ ਫਿਰ ਕੀ ਚੀਜ਼ ਆ।
ਕੱਦ ਵੱਡੇ ਦਾ ਵੀ ਚੰਗਾ, ਚੜਾਈ ਵੀ ਚੰਗੀ ਆ ਉੱਤੇ ਹਨਾ।
ਹਾਂ, ਆਪਾਂ ਤੈਨੂੰ ਲੋਕ ਕਹਿੰਦੇ ਨੇ ਅੱਜ ਕੱਲ ਮਾਲ ਉਹ ਮਿਲਦਾ, ਮਾਲ ਮਿਲਦਾ ਪੈਸਿਆਂ ਨਾਲ।
ਲੈ ਚੱਲ ਲੈ ਚੱਲ। ਠੀਕ ਆ ਗੱਲ। ਨਹੀਂ, ਪੈਸਿਆਂ ਨਾਲ ਹੀ ਮਿਲਦਾ, ਕਾਗਜ਼ਾਂ ਨਾਲ ਕੌਣ ਲਿਆਉਂਦਾ?
ਹਾਂ
ਹੂੰ, ਕਾਗਜ਼ਾਂ ਨਾਲ ਤਾਂ ਮਿਲਦਾ ਨਹੀਂ, ਰੁਪਈਆਂ ਨਾਲ ਮਿਲਦਾ, ਕਿਉਂਕਿ ਜਿਹੜਾ ਕਿਸਾਨ ਤਿਆਰ ਕਰਦਾ ਤੈਨੂੰ ਪਤਾ ਉਹਦੀ ਅੱਧੀ ਉਮਰ ਲੰਘ ਜਾਂਦੀ ਆ ਤਿਆਰ ਕਰਦੇ ਦੀ।
ਬਾਈ ਜੀ, ਚੀਜ਼ ਪਤਾ ਕੀ ਆ, ਚੀਜ਼ ਮਿਲਦੀ ਹੈ ਫਿਰੇ ਤੋਂ।
ਤੋੜ ਦੇ ਬਾਈ, ਤੋੜ ਦੇ, ਤੋੜ ਦੇ, ਮਾੜਾ ਤੇਜ਼ੀ ਨਾਲ ਤੋੜ ਦੇ। ਹਾਂ, ਤੇ ਬਾਕੀ ਇੱਥੋਂ ਚਮਕ ਦਮਕ ਜਾਤ ਨਸਲ ਚੈੱਕ ਕਰ ਸਕਦੇ ਹੋ, ਕਿਉਂਕਿ ਜਦੋਂ ਅੰਦਰ ਆਉਂਦੀ ਹੈ ਨਾ ਝੋਟੀ ਉਦੋਂ ਬਿਲਕੁਲ ਸਾਫ਼ ਦਿੰਦੀ ਆ, ਕਲੀਅਰ
ਉਹ ਸੂਆ ਤੈਨੂੰ ਪਤਾ ਹੀ ਅੱਜ ਕੱਲ ਘਟ ਜਾਂਦਾ,
ਆ। ਸੂਆ, ਉਹ ਗੱਲ ਬਾਈ ਦੀ ਜਾਇਜ਼ ਆ ਵੀ ਸੂਆ ਘਟ ਜਾਂਦਾ, ਸਿੰਗ ਰੱਖਦੀ ਆ ਗੋਲ ਬਿਲਕੁਲ।
ਚੰਗੀ ਚੀਜ਼ ਘਟ ਗਈ ਬਹੁਤ, ਜ਼ਿਆਦੇ ਪਕਾਈ ਤੋਂ
ਸੂਆ ਦੂਜਾ, ਚਬਾਈ ਬਾਈ ਕਹਿੰਦਾ ਹੈਗੀ ਆ ਫੋਕੀ।
ਜ਼ਿਆਦੇ ਪਕਾਈ ਨਾਲ ਮਾਲ ਮਿਲਦਾ ਮਸਾਂ।
ਠੀਕ ਹੈ ਗੱਲ,
ਮੰਡੀਆਂ 'ਚੋਂ ਆਪਾਂ ਮਾਲ ਲੈਂਦੇ ਨਹੀਂ, ਮੰਡੀ ਵਾਲੀਆਂ ਮਈਆਂ ਜਾ ਕੇ 4-4 5-5 ਦਿਨ ਉੱਠਦੀਆਂ ਨਹੀਂ ਜਾ ਕੇ।
ਠੀਕ ਹੈ ਗੱਲ ਵੀ ਉਹ ਬਾਜ਼ਾਰ ਵਾਲੀਆਂ ਫਿਰ ਕਈ ਦਿਨਾਂ 'ਚ ਸੈੱਟ ਆਉਂਦੀਆਂ।
ਨਾ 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 ਨਾ, ਅੱਧੇ ਲੋਕ ਮੰਡੀਓਂ ਮੈਂ ਲੈ ਕੇ ਵੀਡੀਓ ਪਵਾਈ ਜਾਂਦੇ ਨੇ, 5-5 ਦਿਨਾਂ ਦਾ ਬਾਜ਼ਾਰ ਲੱਗਿਆ ਹੁੰਦਾ, ਉਹਨਾਂ ਨੇ ਮਈਆਂ ਨੇ ਕੀ ਦੇਣਾ ਜਾ ਕੇ?
ਠੀਕ ਹੈ ਗੱਲ। ਨਹੀਂ, ਉਹ ਕੁਆਲਿਟੀ ਨੇ ਦੁੱਧ ਦੇਣਾ, ਚੰਗੀ ਕੁਆਲਿਟੀ ਨੇ, ਕੁਆਲਿਟੀ ਨੇ।
ਕਿਹਨੇ ਕੁਆਲਿਟੀ ਨੇ ਵੀ ਦੇਣਾ, ਇਲਾਕੇ ਨੇ ਵੀ ਦੁੱਧ ਦੇਣਾ।
ਠੀਕ ਹੈ ਗੱਲ। ਇਹ ਇਲਾਕਾ ਚੰਗਾ ਮੰਨਿਆ ਜਾਂਦਾ ਤੁਹਾਡੇ ਏਰੀਆ ਵਾਲਾ। ਉਹੀ ਬੰਨੇ ਨੂੰ ਲੈ ਇਧਰੋਂ ਲੰਬਾਈ ਲੰਬੂਈ ਦਿਖਾ ਦਈਏ।
ਦੇਖੀ ਝੋਟੀ, ਦੇਖੀ ਕੀ ਚੀਜ਼ ਆ,
ਆ ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ, ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀ ਆ, ਤੇ ਜਿਹੜਾ ਪਲੱਸ ਪੁਆਇੰਟ ਆ ਨਾਲ ਵੀ ਇਹਦੇ ਸੱਜਣੋਂ ਕੱਟੀ ਆ, ਕੱਟੀ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ।
ਦੇਖ ਮਗਰ ਦੇ ਡਿਸਪਲੇਨ ਦੇਖੀ ਝੋਟੀ ਦਾ, ਦੇਖੀ ਲੇਵਾ ਜਮਾ ਪੋਲਾ ਪਿਆ ਇਹਨਾਂ ਦਾ, ਕੋਈ ਐ ਥੋੜੀ ਨੇ ਵੀ ਨਾ।
ਮੈਲੇ ਤਾਂ ਨਹੀਂ ਲੱਗੀ? ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਦੁੱਧ ਦੇਊਗੀ 18 ਕਿਲੋ,
ਆ ਗਈ ਨਾਲ ਇਹਦੇ ਕੱਟੀ। ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦਾ ਲਵਾਂਗੇ 2,20,000।
2,20,000।
ਹਾਂ, ਕਿੱਲੀ ਨੱਪੀ ਕੀ ਕਰੀ ਜਾਂਦਾ, ਤੈਨੂੰ ਮੈਂ ਉਹੀ ਗੱਲ ਕਹਿਣ ਲੱਗਾ ਵੀ ਸੂਆ ਘੱਟ ਆ, ਚੀਜ਼ਾਂ ਤੇ ਤਾਂ ਮੁੱਲ ਲੱਗਦਾ।
ਕਿਵੇਂ ਕਿੱਲੀ ਨੱਪੀ ਵਗਾ ਜਾਂਦਾ? ਹੂੰ, ਠੀਕ ਹੈ ਗੱਲ। ਆ ਮੰਡੀਆਂ ਦੇ ਭਾਅ ਵੀ ਤਕਰੀਬਨ ਤਕਰੀਬਨ ਤੇਜ਼ ਨੇ।
ਹੁਣ ਤੂੰ ਮੰਡੀ ਛੱਡ ਦੇ, ਮੰਡੀ ਛੱਡ ਦੇ, ਝੋਟੀ ਕੀ 2.5 ਲੱਖ ਦੀ ਰਾਮਪੁਰੇ ਜੇ ਉੱਤਰਦੀ ਵੇਚ ਲੈ ਜੇ,
ਆਪਾਂ ਕਿੰਨੇ ਦੇ ਦਾਂਗੇ ਫਿਕਸ ਜੀ?
ਉਹ ਦੇ ਦਾਂ 10,000 ਘੱਟ ਦੇ ਦਾਂ, 2,10,000 ਦੀ ਝੋਟੀ ਬਸ। ਜੈਸ ਹਜ਼ਾਰ ਜੋੜੇ 'ਚ ਕਰਦਾ ਕੋਈ ਮਾਨਤਾਨ ਨਾ, 10,000।
ਜੇ ਕਿਸੇ ਨੇ ਜੋੜਾ ਲੈਣਾ ਹੋਇਆ 20,000 ਛੱਡ ਦਾਂਗੇ ਜੋੜੇ ਚੋਂ। ਹੂੰ, ਹੈਂ, ਪੈਸੇ ਵੀ ਖਾਸੇ ਬਣਨਗੇ।
ਪੈਸੇ ਵੀ ਖਾਸੇ ਬਣਨਗੇ, ਚੀਜ਼ਾਂ ਵੀ ਚਾਰ ਦਾ ਮੁਕਾਬਲਾ ਕਰਨਗੀਆਂ।
ਆਹ ਜੋੜਾ ਸੱਜਣੋ ਦੁੱਧ ਚੰਗਾ ਪਾ ਦੂਗਾ। ਇੱਕ ਬਾਈ ਕਹਿੰਦਾ ਪਾ ਦੂਗੀ, ਇੱਕ ਨੰਬਰ ਵਾਲੀ ਤਾਂ ਬਾਈ ਕਹਿੰਦਾ ਪਾ ਦੂਗੀ 20 ਕਿਲੋ ਤੇ ਦੋ ਵਾਲੀ ਪਾ ਦੂਗੀ 18।
ਦੋਏ ਮਈਆਂ ਖੋਲੀ ਇਕੱਠੀਆਂ, ਖੋਲੀ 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 ਇਕੱਠੀਆਂ
ਤਾਂ ਇਕੱਠੀਆਂ ਵੀ ਤੁਹਾਨੂੰ ਤੋੜ ਕੇ ਦਿਖਾ ਦੇਣਾ। ਨਿੰਮਾ ਕਹਿੰਦਾ ਇਕੱਠੀਆਂ ਦਿਖਾ ਦੇਣਾ ਤੋੜ ਕੇ।
ਖੋਲੀ ਮੜੀਆਂ,
2 ਨੰਬਰ ਵਾਲੀ ਨਾਲ ਹੈਗੀ ਆ ਕੱਟੀ ਤੇ 1 ਨੰਬਰ ਵਾਲੀ ਨਾਲ ਹੈਗਾ ਕੱਟਾ। ਕੁਆਲਿਟੀ ਦੋਨਾਂ ਦੀ ਫੁੱਲ ਟੌਪ ਆ ਗਈ ਝੋਟੀਆਂ ਦੀ।
ਫੜੀ ਫੜੀ ਇੱਧਰ ਨੂੰ ਫੜੀ, ਆ ਲਵੇ ਫੜ ਲੈ, ਇੱਧਰ ਲੈ ਜਾ, ਉੱਧਰ ਲੈ ਜਾ, ਅੰਦਰ ਮਈਆਂ ਐਂ ਲੈ ਜਾ।
ਬਾਕੀ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਹਰੇਕ ਵੀਡੀਓ 'ਚ ਆਪਣਾ ਕੰਮ ਹੁੰਦਾ ਟੌਪ ਟੂ ਟੌਪ ਦਾ ਪਸ਼ੂ ਦਿਖਾਉਣਾ, ਤੁਹਾਡਾ ਕੰਮ ਹੁੰਦਾ ਆਪਦੀ ਸਮਝ ਨਾਲ, ਜੱਜਮੈਂਟ ਨਾਲ ਨੇੜੇ ਆ ਕੇ ਚੈੱਕ ਕਰਕੇ ਪਸ਼ੂ ਖਰੀਦਣਾ।
ਦੇਖੀ ਝੋਟੀਆਂ
ਆ ਲੈ ਚੱਲ।
ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਆਰਡਰ ਕੁਆਲਿਟੀ ਲਾ ਲਾ ਇਹਨੂੰ।
ਦੇਖੀ ਝੋਟੀਆਂ, ਝੋਟੀਆਂ ਦੇਖੀ।
ਹੁਣ ਤੁਹਾਨੂੰ ਜੋੜਾ ਹੀ ਦਿਖਾ ਦੇਣਾ ਇਕੱਠਾ ਤੋਰ ਕੇ।
ਜੇ 10 ਲੱਖ ਰੁਪਏ ਚੱਕੀ ਫਰੀ ਜਾਈ ਤਾਂ ਨਹੀਂ ਮਿਲਦੀਆਂ।
ਠੀਕ ਹੈ ਗੱਲ ਆ। ਸੂਆ ਗੱਲ ਬਾਈ ਦੀ ਜਾਇਜ਼ ਆ ਵੀ ਸੂਆ ਡਾਉਣਾ ਥੋੜਾ ਜਿਹਾ, ਉਹਦੇ ਕਰਕੇ ਚੰਗੀ ਕੁਆਲਿਟੀ ਦੇ ਪਸ਼ੂ ਦਾ ਵੈਸੇ ਰੇਟ ਰਹਿੰਦਾ ਹਮੇਸ਼ਾ।
ਕਿਤੇ ਉਂਗਲੀ ਤਰ੍ਹਾਂ ਹੋਇਆ ਚੀਜ਼ਾਂ 'ਚ।
ਆ ਚੰਗੀ ਕੁਆਲਿਟੀ ਦੇ ਜਿਹੜੇ ਪਸ਼ੂ ਨੇ ਉਹਨਾਂ ਦੇ ਰੇਟਾਂ ਦਾ ਜ਼ਿਆਦਾ ਅੰਤਰ ਨਹੀਂ ਪੈਂਦਾ ਹੁੰਦਾ, ਰੇਟ ਤਕਰੀਬਨ ਸੇਮ ਸੇਮ ਜਿਹਾ ਹੀ ਰਹਿੰਦਾ ਹੁੰਦਾ, ਥੋੜਾ ਬਾਹਲਾ ਹੀ ਫਰਕ ਪੈਂਦਾ ਹੁੰਦਾ।
ਆ ਫੜ ਲੈ ਸੱਤ ਇੱਕ।
ਹਾਂ ਫੜ ਲਾ ਚੋਬਰਾ, ਇੱਕ ਝੋਟੀ ਆ ਦਿਖਾਈ ਆ 2 ਨੰਬਰ ਤੇ, ਤੇ ਉਹ ਝੋਟੀ ਦਿਖਾਈ ਆ ਵੱਡੀ ਤੁਹਾਨੂੰ 1 ਨੰਬਰ ਤੇ।
ਚੱਲ
ਆ ਝੋਟੀ ਜੋੜੇ 'ਚ ਬਾਈ ਕਹਿੰਦਾ ਕੰਸੈਸ਼ਨ ਹੋ ਜਾਊਗਾ ਤਕਰੀਬਨ।
ਝੋਟੀ ਇਹ ਵੀ ਉਹਦੇ ਮੁਕਾਬਲੇ ਦੀ ਆ।
ਠੀਕ ਹੈ ਗੱਲ, ਥੋੜਾ ਜਿਹਾ ਕੁਆਲਿਟੀ ਦਾ ਅੰਤਰ ਆ, ਉਹਦਾ ਰੇਟ ਘੱਟ ਆ ਫਿਰ। ਕਿੰਨੇ ਦੱਸਿਆ 2 ਨੰਬਰ ਵਾਲੀ?
2,20,000, 10,000 ਮਾਨੂਗਾ, 2,10,000 ਲੈਣਾ ਬਸ।
ਨਾਲ ਇਹਦੇ ਕੱਟੀ ਆ, ਕੱਟੀ ਵੀ ਨਾਲ ਹੀ ਦੇਵੇਂਗਾ?
ਹਾਂ, ਨਾਲ ਕੱਟੀ ਨਾਲ ਦੇਊਂਗਾ।
ਆ ਇਹਦਾ ਕੀ ਸੀ ਨਾ ਇਹਦਾ?
ਇਹ ਤਾਂ ਗਾਵਾਂ ਵਰਗੀ ਮੈਂ, ਗਾਵਾਂ ਵਾਲੀ।
ਹੈ ਇਹ ਕਦੋਂ ਸੂਈ ਆ?
ਇਹ ਰਾਤ ਸੂਈ ਆ, ਬੱਚਾ ਖੜਾ ਕਰੋ।
ਥਣ ਬੜਾ ਚੰਗਾ ਲੱਗਿਆ ਇਹਨੂੰ।
ਬਾਲਾ ਦੇਖੀ, ਗਿੱਠਾ ਪਾ ਲਾ ਵਿਚਾਲੇ।
ਇਹ ਬਾਈ ਕਹਿੰਦਾ ਰਾਤ ਦੀ ਸੂਈ ਆ।
ਆ ਦੇਖੀ ਦੇਖੀ ਕਿੰਨੀ ਕਿੰਨੀ ਦੂਰ ਆ।
ਇਹਦਾ ਸੂਆ ਕਿਹੜਾ? ਸੂਆ ਕਿਹੜਾ ਇਹਦਾ?
ਦੂਜਾ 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 ਪਿਓਰ।
ਦੂਜਾ। ਬੱਚਾ ਕੀ ਆ ਨਾਲ ਇਹਦੇ?
ਖੋਲ ਝੋਟੀ, ਇਹਦੇ ਗੱਲ ਵੀ ਕੱਟੀ।
ਖੋਲ ਚੋਬਰਾ ਤੋਰ ਕੇ। ਆ ਨਾਲ ਇਹਦੇ ਆ ਗਈ ਸੱਜਣੋਂ ਕੱਟੀ, ਜੇਰ ਚ ਪਟਾਨਾ ਇਹਦਾ
ਜਮਾ ਐਨ ਓਕੇ ਦੀ ਰਿਪੋਰਟ ਜੀ, ਸਾਰੀ ਐਨ ਟਨ।
ਸਾਰੀ ਜੇਰ ਪੈ ਗਈ। ਇਹਦੀ ਰਿਪੋਰਟ ਕੀ ਆ ਦੁੱਧ ਦੀ?
ਇਹ ਪਲੂਣ ਝੋਟੀ ਨੇ ਕੱਢਿਆ ਦੁੱਧ 16 ਕਿਲੋ, ਐਤਕੀ ਦੁੱਧ 20 ਕਿਲੋ ਦੇਣਾ ਨੇ।
20 ਕਿਲੋ, 4 ਕਿਲੋ ਵਾਜੂਗੀ।
ਹਾਂ, ਮੈਂ ਕਹਿੰਦਾ ਜੇ ਇਹਨੇ ਇਹ ਨਾ ਵਧੀ ਤੇ ਪੋਲੀ ਪਾਲੀ ਦੇਖੀ ਝੋਟੀ ਕਿੰਨੀ ਆ ਥੱਲੋਂ।
ਆ ਝੋਟੀ ਚੰਗੀ ਆ, ਇੱਕ ਥੋੜਾ ਜਿਹਾ ਪੁਆਇੰਟ ਇਹਦੇ ਚ ਹੈਗਾ ਨੈਗੇਟਿਵ, ਸਿੰਗ ਵਾਲਾ ਗੱਲਾਂ
ਨਹੀਂ ਸਿੰਘ ਜੱਚਦਾ,
ਸਿੰਘ ਨਾ ਇਹਦਾ ਗੱਲਾਂ ਦੇਖਿਓ, ਬਾਕੀ ਬਾਡੀ ਵਾਲੇ ਪੱਖ ਤੋਂ ਵੀ ਚੰਗੀ ਆ।
ਨਹੀਂ ਜੱਚਦਾ ਬਾਈ,
ਥਣ ਦਾ ਸਾਈਜ਼ ਇਹਦਾ ਐ ਮੰਨ ਲਾ ਵੀ 2.5-3 ਲੱਖ ਵਾਲੀ ਨਾ ਉਹ ਵੀ ਚੰਗਾ ਲੱਗਿਆ
ਨਹੀਂ ਸਿੰਘ ਵੀ ਜੱਚਦਾ ਝੋਟੀ ਦਾ।
ਆ। ਤੇ ਉੱਤੋਂ ਬਾਡੀ ਦੇਖ ਸਕਦੇ ਹੋ, ਬਰੀਡਿੰਗ ਦੇ ਮਾਮਲੇ 'ਚ ਇਹ ਬੈਸਟ ਰਹੂਗੀ ਜੇ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ, ਚੰਗੀ ਬਰੀਡ ਤਿਆਰ ਕਰਨੀ ਆ। ਤੇ ਬਰੀਕੀਆਂ ਬਰੂਕੀਆਂ ਆ ਗਈਆਂ, ਫੁੱਲ ਬਰੀਕ ਆ ਗਈ ਝੋਟੀ ਹਰੇਕ ਪੱਖ ਤੋਂ, ਦੁੱਧ ਵੀ ਚੰਗਾ ਪਾਉਣ ਦੀ ਉਮੀਦ ਆ। ਤੇ ਚਵਾਈ ਦੀ ਨਿੰਮੇ ਕਿਵੇਂ ਆ ਇਹ?
ਚਵਾਈ ਦਾ ਵਾਲੀ ਪੰਪੇ ਆ, ਮੈਂ ਕਹਿੰਦਾ ਜਿਹੋ ਜਿਹਾ ਥਣ ਲੱਗਿਆ ਸੀ ਜੇ ਧਾਰ ਸਿੱਟੂਗੀ।
ਮੋਟੀ ਆ ਫੁੱਲ ਆ। ਨਾਲ ਇਹਦੇ ਆ ਗਈ ਕੱਟੀ, ਇਹ ਆ ਗਈ 3 ਨੰਬਰ ਤੇ।
ਉੱਥੋਂ ਘੁਮਾ ਲਿਆ ਉੱਪਰ,
ਇਧਰੋਂ ਘੁਮਾ ਲਾ ਧੁੱਪ ਜੀ ਚ।
ਘੁਮਾ ਲਿਆ ਘੁਮਾ ਲਿਆ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦੇ ਪੈਸੇ ਲਵਾਂਗੇ 1,85,000 ਲੈਣਾ ਬਸ।
1,85,000।
ਹਾਂ, ਬਸ ਇਹ ਚ ਨਹੀਂ ਹੁੰਦਾ।
ਕਿੰਨਾ ਕੁ ਮਾਨਤਾਨ ਹੋ ਜੂ? 5000 ਡਾਉਂਦੇ ਨਹੀਂ ਉਤਲਾ ਹੈ
ਨਾ ਨਾ, ਪੰਜ ਡਾ ਕੇ ਆਪ ਫਿਰ ਇੱਥੇ ਬੰਦੇ ਲੈ। ਇਹ ਚੀਜ਼ ਦੇਖ ਲੈ ਕਿ ਇਹ ਚੀਜ਼ 2 ਲੱਖ ਦੀ ਹੈ, ਮੈਂ ਰੇਟ ਪਹਿਲੇ ਹੀ ਖਿੱਚ ਕੇ ਪਾਉਣਾ।
ਮਾ ਸੌਦਾ ਵੱਡਾ। ਠੀਕ ਹੈ। ਆ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਗੈਪ ਵੀ ਫੁੱਲ ਰੱਖਦੀ ਆ।
ਇੱਧਰ ਆਈ, ਇੱਧਰ ਆਈ,
ਤੇ ਨਾਲ ਇਹਦੇ ਹੈਗੀ ਆ ਸੱਜਣੋ ਆਹ ਕੱਟੀ। ਨਿੰਮਾ ਕਹਿੰਦਾ ਵੀ ਇਹਦੇ ਚ ਪੰਜ ਉੱਡਣਾ ਨਹੀਂ ਕਹਿੰਦਾ, ਕਿਉਂਕਿ ਪੈਸੇ ਕਹਿੰਦਾ ਚੰਗੀ ਕੀਮਤ ਲਾ ਕੇ ਖਰੀਦੀ ਹੋਈ ਆ ਝੋਟੀ।
ਦੇਖੀ
ਬਾਕੀ ਸੁਭਾਅ ਦੀ ਵੀ ਠੰਡੀ ਸੀਲ ਆ ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ 100 ਦਾ 100। ਇਹ ਆ ਗਈ 3 ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਹੁਣ ਤੁਹਾਨੂੰ ਦਿਖਾ ਦੇਣਾ 4 ਨੰਬਰ ਵਾਲੀ, ਨਾਲ ਇਹਦੇ ਵੀ ਸੱਜਣੋ ਕੱਟੀ ਆ, ਸਿੰਗ ਆ ਗਿਆ ਬੰਦ ਬਿਲਕੁਲ।
4 ਨੰਬਰ ਝੋਟੀ ਖੋਲ। ਇਹ ਚੌਥਾ ਦਿਨ ਸੂਈ ਨੂੰ ਆ।
ਇਹਦਾ ਸੂਆ ਕਿਹੜਾ? ਤੋਰ ਬਾਈ।
ਦੂਜਾ ਦੂਜਾ ਚੌਥਾ ਦਿਨ ਆ ਸੂਈ ਨੂੰ। ਦੇਖੀ ਕੱਟੀ ਨੂੰ ਕੀ ਚੀਜ਼ ਹੈ ਇਹਨੂੰ।
ਇੰਨੀਆਂ ਸਾਫ਼ ਲਿਆਉਣਾ ਕਿੱਥੋਂ ਭਾਲ ਕੇ ਆ?
ਬਾਈ ਬਹੁਤ ਜ਼ੋਰ ਲੱਗ ਜਾਂਦੇ ਨੇ, ਬਹੁਤ ਜ਼ੋਰ ਲੱਗ ਜਾਂਦਾ।
ਹੈ ਠੀਕ ਹੈ ਗੱਲ। ਆਪਣੀ ਹਰਿਆਣੇ ਦੀ ਖਰੀਦੀ ਸਾਰੀ ਉਰਲੇ ਬੰਨੇ ਦੀ ਲਿਆ, ਇਹਨੂੰ ਘੁਮਾ ਲਾ।
ਇੱਧਰ ਦੀ, ਹਾਂ ਹਾਂ, ਇੱਧਰ ਦੀ ਇੱਧਰ ਆਉਂਦੇ ਸਾਰੀਆਂ ਹਰਿਆਣੇ ਚੋਂ।
ਖਰੀਦ ਬਾਈ ਕਹਿੰਦਾ ਹੈਗੀ ਆ ਟੋਟਲ ਹਰਿਆਣੇ ਦੀ, ਬਾਕੀ ਤੁਹਾਨੂੰ ਪਸ਼ੂ ਵੀ ਦੱਸ ਦੇਣਗੇ, ਉਹ ਆਪਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ। ਪਸ਼ੂਆਂ ਦੀ ਕੁਆਲਿਟੀ ਦੱਸ ਦੂ ਵੀ ਕਿਹੜੇ ਏਰੀਏ ਦੇ ਨੇ। ਸੂਆ ਦੂਜਾ, ਕਿੰਨੇ ਦਿਨ ਦਾ ਸੂਆ ਇਹਦਾ?
ਚੌਥਾ ਦਿਨ ਆ ਜੀ,
ਚੌਥਾ ਦਿਨ ਸੂਈ ਨੂੰ ਆ।
12 ਕਿਲੋ ਤੋਂ ਸਟਾਰਟ ਹੋਈ ਹੈ ਜੀ।
ਨਾਲ ਆ ਗਈ ਇਹਦੇ ਕੱਟੀ ਤੇ ਸਟਾਰਟਿੰਗ ਇਹਦੀ ਨਿੰਮਾ ਕਹਿੰਦਾ ਹੈਗੀ ਆ 12 ਕਿਲੋ ਤੋਂ। ਲੈ ਚੱਲ ਅੰਦਰ ਨੂੰ ਚੋਬਰਾ ਇਹਨੂੰ। ਚਵਾਈ ਦੀ ਕਿਵੇਂ ਨਿੰਮੇ?
16। ਮੈਂ ਕਹਿੰਦਾ ਜਿਹੋ ਜਿਹਾ ਥਣ, ਮੈਂ ਲੈਂਦਾ ਹੀ ਨਹੀਂ ਟਾਈਟ ਧਾਰ ਦੀ ਮੱਝ, ਆਪ ਹੀ ਨਹੀਂ ਲੈਂਦਾ ਮੈਂ।
ਚਵਾਈ ਦੀਆਂ 100 ਦੀਆਂ 100 ਮਿਲਣੀਆਂ ਤਕਰੀਬਨ,
ਹਾਂ, 16 ਕਿਲੋ ਦੁੱਧ ਦੇਣਾ ਝੋਟੀ ਨੇ, 12 ਕਿਲੋ ਹਾਜ਼ਰ ਆ, ਚੌਥਾ ਦਿਨ।
12 ਕਿਲੋ ਹਾਜ਼ਰਾ। ਤੇ ਜਿੰਨਾ ਦੁੱਧ ਆਪਾਂ ਦੱਸਾਂਗੇ ਡੰਗ ਤੋਂ ਡੰਗ ਚਵਾ ਦਾਂਗੇ।
ਉਰੇ ਮੇਰੇ ਭਾਵੇਂ 5 ਦਿਨ ਚੋ ਕੇ ਲਿਜਾਓ, ਮੈਨੂੰ ਕੋਈ ਵੱਟਾ ਨਹੀਂ ਹੈਗਾ।
ਫੋਨ ਨਾ ਆ ਜਾਏ ਕਿਸੇ ਦਾ ਵੀ ਨਿੰਮਾ ਚਵਾਉਂਦਾ ਨਹੀਂ।
200 ਮੱਝ ਵੇਚਤੀ, ਅੱਜ ਤੱਕ ਆਇਆ ਨਹੀਂ, ਅੱਜ ਤੱਕ ਆਇਆ ਨਹੀਂ 200 ਮੱਝ ਵੇਚ।
ਘਟਾ ਲਾ ਕਿਲੋ 2 ਕਿਲੋ, ਚੌਥੇ ਦਿਨ 12 ਕਿਲੋ ਦੇਖ ਲਾ,
ਕਾਹਤੋਂ ਘਟਾ ਲਾ ਮੈਂ? 12 ਕਿਲੋ ਚੋ ਕੇ ਲਿਜਾਓ।
ਦਿਨ ਵੀ ਚੌਥਾ ਹੀ ਆ।
ਚੀਜ਼ ਦੇਖੀ, ਇੱਧਰ ਮਾਰੀ, ਦੇਖੀ ਦੇਖੀ ਦੇਖੀ, ਚੀਜ਼ ਪਾਵਰ ਨੇ ਦੇਣਾ
ਕਈ ਭਰਾ ਕਹਿੰਦੇ ਨੇ ਵੀ ਚੌਥੇ ਦਿਨ 11 12 ਹੁੰਦਾ ਨਹੀਂ, ਕਹਿੰਦੇ ਨਹੀਂ। ਕਈ ਸੱਜਣ ਕਹਿੰਦੇ ਨੇ, ਕਹਿੰਦੇ ਵੀ ਚੌਥੇ ਦਿਨ 11 12 ਕਿੱਥੋਂ ਤਿਆਰ ਕਰ ਜੂ।
ਬਾਈ ਜੀ। ਬਾਈ ਜੀ ਦੁੱਧ ਪਾਵਰ ਨੇ ਦੇਣਾ, ਜਿਹੜੀ ਦੇ ਥਣ 'ਚ ਨਹੀਂ ਕਰੰਟ ਹੋਊਗਾ ਉਹਨੇ ਕੀ ਦੁੱਧ ਦੇਣਾ।
ਠੀਕ ਆ। ਆ ਨਾਲ ਇਹਦੇ ਆ ਗਈ ਕੱਟੀ।
ਕੱਟੀ ਦੇਖੀ, ਝੋਟੀ ਦੇਖੀ, ਸ਼ੀਸ਼ੇ ਵਰਗੀ ਆ,
ਆ ਚਮਕ ਦਮਕ ਤਾਂ ਚੰਗੀ ਆ।
ਚਮਕ ਵੀ ਸਾਰੀ।
ਕਿੰਨਾ ਦੁੱਧ ਪਾਊ ਪੀਕ ਲੈਵਲ ਤੇ?
16 ਕਿਲੋ ਜੀ। ਇੱਧਰ ਇੱਧਰ ਦੇਖੀ ਝੋਟੀ, ਦੇਖ ਇੱਕ ਮਿੰਟ, ਤੈਨੂੰ ਧਾਰ ਵੀ ਦਿਖਾਵਾਂ ਝੋਟੀ ਦੀ।
16 ਕਿਲੋ। ਪੈਸੇ ਕਿੰਨੇ ਲਵੇਗਾ? ਸੁਭਾਅ ਦੀ ਠੰਡੀ ਆ ਨਾ।
ਦੇਖੀ,
ਚਬਾਈ ਦੀ ਆ ਗਈ ਠੋਸ ਜਮਾ।
ਮੈਂ ਕਹਿੰਦਾ ਤੂੰ ਐਂ ਕਹੇਂਗਾ ਯਾਰ
ਆ ਚਬਾਈ ਦੀ ਆ ਗਈ ਸੱਜਣੋ ਐਨ ਫੁੱਲ ਠੋਸ ਤੇ ਫੋਕੀ ਜਮਾ, ਬਿਨਾਂ ਬੱਚੇ ਤੋਂ ਧਾਰਾਂ ਬਾਈ ਨੇ ਮਾਰਤੀਆਂ। ਤੇ 16 ਕਿਲੋ ਬਾਈ ਕਹਿੰਦਾ ਦੇ ਦੂ ਵੀ, ਜ਼ਿਆਦੇ ਨਹੀਂ ਕਹਿੰਦੇ, ਕਿਉਂਕਿ 12 ਕਿਲੋ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਤਿਆਰ ਆ।
ਦੁੱਧ ਵੱਧ ਵੀ ਦੇ ਦੇ, 18 ਵੀ ਦੇ ਦੇ, 12 ਕਿਲੋ ਸਟਾਰਟਿੰਗ ਤੋਂ ਹੋਈ ਹੈ ਜੀ, 12 ਕਿਲੋ ਤੋਂ।
ਆ ਨਾਲ ਆ ਗਈ ਕੱਟੀ। ਪੈਸੇ ਨਿੰਮੇ ਕਿੰਨੇ ਲਵੇਂਗਾ ਇਹਦੇ?
ਬਾਈ ਜੀ ਦੇ ਪੈਸੇ ਜਮਾ ਫਿਕਸ ਲਊਂਗਾ। ਝੋਟੀ ਹੈਗੀ 2 ਲੱਖ ਦੀ, ਲੈਣਾ 1,65,000 ਲੈਣਾ ਬਸ।
ਕਿੰਨੇ ਦੇਵੇਂਗਾ? 1 ਲੱਖ ਤੇ 65। ਕਿੰਨੇ ਉੱਡਣਗੇ 1 65 ਚ?
ਨਾ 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 ਨਾ, ਮੈਂ ਡਾ ਤੇ ਮੈਂ ਪਹਿਲਾਂ 35,000 ਡਾਤਾ।
ਫਿਕਸ ਜਮਾ। ਅੱਛਾ, ਇਹ ਆ ਗਈ ਮੇਰਾ ਖਿਆਲ ਆ 4 ਨੰਬਰ ਤੇ ਹਨਾ।
ਹਾਂ, ਚੀਜ਼ ਦੇਖੀ ਉਰਾ
ਆ ਝੋਟੀ ਚੰਗੀ ਆ, ਸ਼ਕੀਨ ਆ ਤੇ ਸੁਭਾਅ ਦੀ ਠੰਡੀ ਆ ਤੇ ਸਿੰਗ ਰੱਖਦੀ ਆ ਬੰਦ। ਤੇ ਨਾਲ ਇਹਦੇ ਆ ਗਈ ਕੱਟੀ।
ਤੇ ਗਾੜੀ ਪਿਛਾੜੀ ਦੇਖੀ ਯਾਰ, ਦੇਖੀ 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 ਦੇਖੀ,
ਤੇ ਬਾਕੀ ਤੁਹਾਨੂੰ ਇੱਥੋਂ ਥਣ ਦਾ ਸਾਈਜ਼ ਚੈੱਕ ਕਰਾ ਦੇਣਾ ਇਹਦਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, 19 21 ਭਾਲਾ।
ਲੇਵਾ ਦੇਖੀ, ਲੇਵਾ ਦੇਖੀ ਬਟਨ ਵਾਲਾ ਦੇਖੀ ਕਿੱਥੇ ਲੱਗੇ ਹੋਏ ਨੇ ਗਦਾਮ।
ਤੇ ਆਰਡਰ ਆ ਗਿਆ ਇਹਦਾ, ਆਪਾਂ ਕਹਿ ਸਕਦੇ ਆ ਵੀ ਠੋਸ ਆ ਗਿਆ ਫੁੱਲ ਆ।
ਦੇਖ ਮਾਰੀ ਮਾਰੀ ਹੁਣ ਦੇਖ।
ਮਾਰ ਤੇ ਕੈਮਰੇ ਕਰਾਤੀ ਤਸੱਲੀ ਹਰੇਕ ਪੱਖ ਤੋਂ।
ਹਾਂ,
ਤੇ ਹੁਣ ਚੋਬਰਾ ਤੋਰ ਦੇ 5 ਨੰਬਰ ਵਾਲੀ, ਇਹ ਮੈਨੂੰ ਗੱਭਣ ਲੱਗਦੀ ਆ।
ਇਹ ਗੱਬਣ ਆ ਝੋਟੀ M29 ਦੀ ਆ।
ਸਿੰਗ ਬੰਦ, ਸਿੰਗ ਬੰਦ, ਤਕਰੀਬਨ ਤਕਰੀਬਨ ਜੈਡ ਬਲੈਕ ਹੀ ਆ ਗਈ ਹੈ ਨਾ।
ਹਾਂ ਹਾਂ,
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ
ਹਜੇ ਜੀ 10 ਦਿਨ ਪਏ ਨੇ ਇਹਦੇ।
ਪੂਰੇ? ਐਂ ਦੀ ਕੱਢ ਲਾ ਬਾਹਰਲੇ ਬੰਨੇ ਬਾਈ।
ਹਾਂ ਹਾਂ, ਉਹਨਾਂ ਦੀ ਕੱਢ ਲਾ।
ਸਿੰਗ ਆ ਗਿਆ ਬਿਲਕੁਲ ਬੰਦ, ਉਹ ਤੁਹਾਨੂੰ ਵਾਪਸੀ ਤੇ ਦਿਖਾ ਦੂੰਗਾ।
ਹਜੇ ਭਲਾ ਭੁਲਾ ਚ ਕੱਟੀ ਫਿਰਦੀ ਆ, ਹਜੇ ਕੱਟੀ ਝੋਟੀ ਦੇ ਤਾਂ ਬਣ ਬਣ ਕੁਛ ਹੋਰ ਹੀ ਬਣ ਜੂ।
ਪਹਿਲਣ ਦਾ ਕਿੰਨਾ ਦੁੱਧ ਹੈ ਇਹਦਾ?
ਪਹਿਲਣ ਨੇ ਝੋਟੀ ਨੇ ਦੁੱਧ ਦਿੱਤਾ 18 ਕਿਲੋ ਨੇ, 20 ਕਿਲੋ ਦੁੱਧ ਦੇਣਾ ਸੀ ਝੋਟੀ ਨੇ।
18 ਕਿਲੋ। 18 ਬਾਲਾ ਹੁੰਦਾ।
ਚੀਜ਼ ਨੇ ਦੇਣਾ, ਚੀਜ਼ ਨੇ ਦੇਣਾ।
ਹੈ ਘਟਾ ਲਾ, ਹੱਥ 'ਚ ਆ ਹੁਣ ਤਾਂ ਰੇਸ ਆਪਣੇ, ਫਿਰ ਮੌਕੇ ਤੇ ਔਖਾ ਹੋ ਜੂ।
ਕਾਹਤੋਂ ਘਟਾ ਲਾ? ਮੈਂ ਲੈਂਦੇ ਹੀ ਨਹੀਂ।
ਮਹਾ ਆ ਲੈ ਚੱਲ ਇਹਨੂੰ, ਲੈ ਚੱਲ ਉੱਥੋਂ ਘੁਮਾ ਕੇ ਖੜਾ ਲਈ, ਉੱਥੋਂ ਫੇਸ ਕੁਆਲਿਟੀ ਵੀ ਦਿਖਾਊਂਗਾ ਤੇ ਕੱਦ ਵੀ ਫੁੱਲ ਵੱਡਾ ਤੇ ਚੌੜੀ ਵੀ ਉੱਤੋਂ ਝੋਟੀ ਫੁੱਲ ਆ।
ਥਣ ਦੇਖੀ, ਥਣ ਝੋਟੀ ਦਾ।
ਜੇ ਗੱਲ ਕਰ ਲਈਏ ਚੜਾਈ ਦੀ ਵੀ ਫੁੱਲ ਆ ਗਈ, ਭਲਾ ਲੱਗ ਗਈ ਬਾਈ ਕਹਿੰਦਾ ਥੋੜੀਆਂ ਬਾਲੀਆਂ ਕਰਨਾ। ਇੱਥੇ ਰੋਕੀ ਉਰਾਂ ਨੇ ਬੰਨੇ ਫੇਸ ਕਰਕੇ,
ਸਵੇਰੇ ਆਈ ਹੈ ਝੋਟੀ, 300 ਕਿਲੋਮੀਟਰ ਹਿਸਾਰ ਲਵੋ ਲਈ ਆ।
ਇਹ ਇੱਥੇ ਰੋਕ ਲਾ। ਆ ਸਿੰਗ ਆ ਗਿਆ ਬੰਦ, ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਝੋਟੀ। ਸੁਭਾਅ ਦੀ ਠੰਡੀ ਸੀਲ ਆ, ਸਿੰਗ ਆ ਗਿਆ ਜਮਾ ਰਿੰਗ ਸਿੰਗ ਕਹਿ ਸਕਦੇ ਆ ਆਪਾਂ। ਕੇਰਾ ਹੋਰ ਤੋਰਦੇ ਆ ਇਹਨੂੰ,
ਤੋਰ ਦੇ ਤੋਰ ਦੇ ਉਹਨਾਂ ਦੀ।
ਕੇਰਾ ਹੋਰ ਦਿਖਾ ਦੇ ਤੋਰ ਕੇ। ਬਾਕੀ ਇੱਥੋਂ ਨਾੜਾਂ ਨੂੜਾ ਕਰਾ ਦੇਣਾ, ਆਰਡਰ ਕੁਆਲਿਟੀ ਦੇ ਚੈੱਕ ਤੇ ਦਿਨ ਬਾਈ ਕਹਿੰਦਾ ਇਹਦੇ 10 ਪੈਂਡਿੰਗ ਨੇ, ਰੈਗੂਲਰ ਤੋਰੀ ਚੱਲ ਬਾਈ, ਰੋਕੀ ਨਾ, ਉੱਤੋਂ ਦੀ ਘੁਮਾ ਲਈ।
ਨਾੜਾ ਵਾਲਾ ਲੇਵਾ ਲੱਗਿਆ ਝੋਟੀ ਨੂੰ, ਨਾੜਾ ਵਾਲਾ।
10 ਦਿਨ ਇਹਦੇ ਪੈਂਡਿੰਗ ਨੇ। ਕੱਦ ਕਾਠ ਵਾਲੀ ਝੋਟੀ ਆ ਤੇ ਆ ਗਈ ਸਾਰੀ ਜੈਡ ਬਲੈਕ ਤੇ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ। ਤੇ ਪਹਿਲਣ ਦਾ ਬਾਈ ਕਹਿੰਦਾ 17-18 ਕਿਲੋ ਦਾ ਰਿਕਾਰਡ ਆ ਵੀ ਇਸ ਵਾਰੀ 20 ਕਿਲੋ ਪਾ ਸਕਦੀ ਆ। ਤੇ ਆਪ ਇਹ ਬਾਈ ਨੇ ਦੱਸਿਆ ਵੀ ਹੈਗੀ ਆ M29 ਦੀ ਤੇ ਚੜਾਈ ਬਹੁਤ ਆ ਉੱਤੋਂ ਇਹਦੇ ਪੁੱਠੇ ਦੀ ਚੜਾਈ ਦੀ ਗੱਲ ਕਰ ਲਈਏ, ਇਹ ਲੰਬੀ ਲੰਬੀ ਵੀ ਫੁੱਲ ਆ ਗਈ ਉੱਤੋਂ ਤੇ ਸਿੰਗ ਵੀ ਬੰਦ ਆ ਗਿਆ।
ਚੜਾਈ ਸਰੀਰ ਇਹ ਬਾਹਲਾ ਚੰਗਾ ਝੋਟੀ ਦਾ।
ਬੰਦ ਕਮਾ ਕੇ ਬਾਈ ਇਹਦੇ ਨਿੰਮੇ ਪੈਸੇ ਕਿੰਨੇ ਲਵਾਂਗੇ
ਝੋਟੀ ਤਾਂ 3 ਲੱਖ ਦੀ ਹੈ।
ਆਪਾਂ? ਕਿੰਨੇ ਲਵਾਂਗੇ? ਪਹਿਲਾਂ ਡਰਾ ਦਾ ਨਾ ਹੈਗੇ
ਮੈਂ ਡਰਾ ਨਹੀਂ, ਚੀਜ਼ 3 ਲੱਖ ਦੀ ਆ।
ਦੇਵਾਂਗੇ ਕਿੰਨੇ ਦੀ?
ਝੋਟੀ ਦੇਵਾਂਗੇ 2,20,000 ਦੀ।
2.20 ਦੀ। ਫਿਰ ਬੰਦੇ ਐ ਕਹਿੰਦੇ ਨੇ ਵੀ ਜੇ ਇੰਨੀ ਦਾ ਤੁਸੀਂ ਘੱਟ ਦੀ ਕਰ ਦਿੰਦੇ ਹੋ।
ਆ ਸਵਾਗ ਇੱਕ ਹੋਰ ਇਹ ਨਾ ਕਹੀਓ ਵੀ ਅਗਲੀ ਵੀਡੀਓ ਤੇ ਅਸੀਂ ਇਹਦਾ ਰੇਟ ਵੱਧ ਵੀ ਪਾਵਾਂਗੇ ਜਿੱਦੇ ਸੂਪੀ, ਜੇ ਰੁਕ ਗਈ, ਜੇ ਵਿਕ ਗਈ ਠੀਕ ਆ, ਨਹੀਂ ਫੇਰ ਐ ਨਾ ਕਹਿੰਦੀ ਵੀ ਅੱਜ 2.20 ਪਾਇਆ ਸੀ ਤੁਸੀਂ ਨੇ, ਵੀ ਕੱਲ ਨੂੰ ਸਵਾ ਕੇ ਅਸੀਂ ਝੋਟੀ 3 ਲੱਖ ਦੀ ਵੀ ਵੇਚ ਸਕਦੇ ਹਾਂ।
ਹਾਂਜੀ, ਜੇ ਰੁਕ ਗਈ, ਠੀਕ ਹੈ। ਹਾਂਜੀ ਠੀਕ ਆ ਗੱਲ ਵੀ ਫੇਰ ਇਹਦਾ ਭਾਅ ਬਾਜੂਗਾ, ਗੱਬਣ ਵਾਲਾ ਭਾਅ।
ਠੀਕ ਆ ਗੱਲ। ਹਾਂ ਫਿਰ ਹਾਂ, ਅੱਜ ਗੱਬਣ ਵਾਲਾ ਭਾ।
ਹਾਂ, ਇਹ ਬਾਈ ਕਹਿੰਦਾ ਹੈਗਾ ਇਹਦਾ ਗੱਬਣ ਵਾਲਾ ਭਾਅ, ਕੱਦ ਕਾਠ ਵੀ ਚੰਗਾ, ਸਿੰਗ ਆ ਗਿਆ ਬੰਦ।
ਇੱਧਰ ਦੇਖੀ, ਦੇਖੀ ਝੋਟੀ ਦੇਖੀ।
ਤੇ ਬਾਕੀ ਨਾੜਾਂ ਨੂੜਾਂ ਤੁਹਾਨੂੰ ਆਰਡਰ ਤੇ ਦਿਖਾ ਦੇਣੇ ਕਿਉਂਕਿ ਹਲੇ ਸ਼ੁਰੂਆਤ ਕਰੀ ਆ, 10 ਦਿਨ ਦੇ ਏੜ ਗੇੜ ਬਾਈ ਕਹਿੰਦਾ ਇਹ ਕੱਢ ਦੂਗੀ। ਕੀ ਰੇਟ ਦੱਸਿਆ ਫਿਕਸ ਇਹਦਾ? ਜਮੀ 2.20 ਦੀ ਹੋ ਜੂ ਅੱਜ।
2,20,000 ਬਸ ਹੋਊਗੀ। ਹਾਂ ਜਨ,
ਠੀਕ ਹੈ ਗੱਲ। ਤੇ ਹੁਣ ਤੁਹਾਨੂੰ ਦਿਖਾ ਦਨੇ ਆਪਾਂ ਅਗਲੇ ਨੰਬਰ ਵਾਲੀ, ਆਹ ਵਾਲੀ ਵੱਡੀ ਲਈ ਖੜਾ
ਇਹ ਬਾਲੀ ਵੱਡੀ ਐ, ਇਹਦੇ ਥੱਲੇ 18 ਕਿਲੋ ਦੁੱਧ ਚਵਾ ਕੇ ਦੇਊਂਗਾ ਹੁਣ ਦੋਏ ਟਾਈਮ।
ਹੁਣ ਢੋਰ ਖੁੱਲ ਗਏ।
ਬੱਚਾ ਮਰ ਗਿਆ, ਖਲੇਟ ਤੇ ਠੰਡੀ ਲੱਗਦੀ ਆ।
ਠੀਕ ਹੈ,
ਦੋਏ ਟਾਈਮ ਕੋਈ ਬੰਦਾ ਆ ਜੇ ਇਹਨੂੰ ਅੱਜ ਸੂਈ ਨੂੰ ਮੈਂ ਇਹਨੂੰ ਹੋ ਗਿਆ 7 ਦਿਨ, 8ਵਾਂ ਦਿਨ ਅੱਜ, 18 ਕਿਲੋ ਦੋਏ ਟਾਈਮ ਬੰਦਾ
ਠੀਕ ਹੈ, ਠੀਕ ਹੈ ਗੱਲ। 18 ਕਿਲੋ ਆ ਸਿੰਗ ਰੱਖਦੇ ਆ ਬੰਦ, ਉਰਲੇ ਪਾਸੇ ਦੀ ਕੱਢ ਦਾ ਜਹਾਜ਼ ਹੀ ਆ।
ਕੰਡੇ ਦੁੱਧ ਲਾ ਕੇ ਲੈ ਜਾਓ। ਬਾਹਲੀ ਵੱਡੀ ਮੈਂ ਆ, ਬਰੀਕ ਦੇਖ ਲਾ। ਦੁੱਧ ਕਹਿੰਦੇ ਹੁੰਦੇ ਮੋਟਾਪੇ ਨੇ ਕੋਈ ਨਹੀਂ ਦੇਣਾ ਹੈਗਾ,
ਠੀਕ ਹੈ ਗੱਲ। ਆ ਕੱਦ ਇਹਦਾ ਆ ਗਿਆ ਤਕਰੀਬਨ ਸਾਰੀਆਂ ਚੋਂ ਵੱਡਾ ਹਨਾ।
ਦੁੱਧ ਦੇਣਾ ਮੈਂ ਇਹਦੀ ਨਸਲ ਨੇ। ਬਹੁਤ ਵੱਡੀ ਆ।
ਇਹਦਾ ਸਮੁੰਦਰੀ ਜਹਾਜ਼ ਜਿੱਡੀ ਆ। ਚਬਾਈ ਦੀ ਕਿਵੇਂ ਆ?
ਚਬਾਈ ਤੇ ਤੈਨੂੰ ਹੁਣ ਧਾਰਾਂ ਮਾਰ ਕੇ ਦਿਖਾਵਾਂਗੇ ਅਸੀਂ।
ਖਰੇਟ ਤੇ ਠੰਡੀ ਮਿਲਦੀ ਆ,
ਮੈਂ ਕਹਿੰਦਾ ਤੈਨੂੰ ਤੇਰੇ ਸਾਹਮਣੇ ਹੁਣ
ਟੀਕਾ ਟੂਕਾ ਤਾਂ ਨਹੀਂ ਭਾਲਦੀ?
ਉਹ ਤੂੰ ਇੱਧਰ ਤਾਂ ਆ।
ਲੈ ਲੈ ਕੇ ਚੱਲ ਚੋਬਰਾ ਉਧਰ ਨੂੰ, ਕਰੀਏ ਚੈੱਕ ਫਿਰ। ਮਜ਼ਬੂਤੀ ਨਾਲ ਫੜਿਆ ਕਰ, ਰੱਸਾ ਨਾ ਕਰਿਆ ਕਰ, ਗੇੜੇ ਹੀ ਨਾ ਕਢਾ, ਇਹਨੂੰ ਸਿੱਧੀ ਲੈ ਕੇ ਚੱਲ। ਸੂਆ ਕਿਹੜਾ ਇਹਦਾ?
ਦੂਜਾ ਦੂਜਾ
ਸੂਆ ਦੂਜਾ, ਬੱਚਾ ਇਹਦਾ ਬਾਈ ਕਹਿੰਦਾ ਐਕਸਪਾਇਰ ਹੋ ਗਿਆ ਤੇ ਕੱਦ ਆ ਗਿਆ ਇਹਦਾ ਫੁੱਲ ਵੱਡਾ।
ਬੰਦ ਬੰਦ
ਖੜ ਕੇ ਦਿਖਾਈ ਆੜੀ ਨਾਲ, ਖੜ ਕੇ ਦਿਖਾਈ ਨਾਲ ਕੱਦ ਕਿੱਡਾ ਗਾ ਪਰਲੇ ਪਾਸੇ।
ਮਹਾ। ਲੈ ਮੇਰੀ ਹਾਈਟ ਦੇਖ ਲਾ, 6 ਫੁੱਟ ਉੱਚੀ ਆ।
ਜਿਵੇਂ ਨੁਕਰੀ ਬਸ਼ੇਰੀ ਹੁੰਦੀ ਆਪਾਂ ਕਹਿ ਲੈਣਾ 64 65 ਇੰਚ ਦੀ ਆ।
ਹਾਂ, ਗਰਦਨ ਦੇਖੀ, ਗਰਦਨ ਦੇਖੀ ਮੈਂ ਇਹਦੀ ਲਾਈ।
ਗਰਦਨ ਵੀ ਫੁੱਲ ਲੰਬੀ ਆ ਤੇ ਸਾਰੀ ਇਹ ਫੁੱਲ ਲੰਬੀ ਆ।
ਹਾਂ,
ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ।
ਬੈਠੀ ਮੈਂ ਇਹਦੇ ਥੱਲੇ ਬੈਠੀ,
ਲੈ ਖਰੇਟ ਤੇ ਲਾ ਕੇ ਦਿਖਾ ਦੇ ਧਾਰਾਂ ਮਾਰ ਕੇ ਇਹਦੀਆਂ। ਆ ਖਰੇਟ ਤੇ ਲਾ ਲਾ।
ਬਹਿ ਜਾ, ਬਹਿ ਜਾ, ਬਹਿ ਜਾ, ਖਲੇਟ ਤੇ ਧਾਰ ਮਾਰ, ਮਾਰ ਮਾਰ
ਆਹ ਤੀ ਇਹਦੇ ਨਾਲ ਖਰੇਟ ਆ, ਇਹਨੂੰ ਕਹਿੰਦੇ ਨੇ।
ਮਾਰ ਮਾਰ ਮਾਰ,
ਕਈ ਭਰਾਵਾਂ ਨੂੰ ਨਹੀਂ ਪਤਾ ਹੋਊਗਾ ਵੀ ਖਰੇਟ ਬਣ ਜਾਂਦਾ ਜਦੋਂ ਬੱਚਾ ਐਕਸਪਾਇਰ ਹੋ ਜਾਂਦਾ।
ਧਾਰਾਂ ਮਾਰ ਦੇ ਥੱਲੇ।
ਲਾ ਦੇ ਖਰੇਟ ਤੇ ਪਹਿਲਾਂ,
ਖਲੇਟ, ਖਲੇਟ ਚੱਕ ਬਾਈ, ਖਲੇਟ ਚੱਕ ਕੇ। ਹਾਂ, ਮੈਂ ਡਰੀ ਜਾਂਦੀ ਐ।
ਖਰੇਟ ਤੇ ਲਾ ਦੇ ਇਹਨੂੰ, ਫਿਰ ਇਹਦੀਆਂ ਧਾਰਾਂ ਦਿਖਾ ਦੀ ਮਾਰ ਕੇ।
ਹਾਂ, ਤੂੰ ਆ ਬਾਈ ਓਏ।
ਕੱਦ ਵੀ ਫੁੱਲ ਵੱਡਾ ਆ ਗਿਆ ਤੇ ਸਿੰਗ ਵੀ ਗੋਲ ਆ ਗਿਆ।
ਹਾਂ,
ਸੂਆ ਆ ਗਿਆ ਦੂਜਾ ਤੇ ਦੁੱਧ ਨਿੰਮਾ ਕਹਿੰਦਾ 18 ਕਿਲੋ ਇਹਦੇ ਕੋਲੇ ਹਾਜ਼ਰ ਆ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਥੱਲੇ ਬਹਿ ਜਾ ਜਮਾ ਇਹਨੂੰ।
18 ਹੈਗਾ ਨਿੰਮੇ?
ਮੈਂ ਕਹਿੰਦਾ ਚਵਾ ਕੇ ਦੇਊਂ ਯਾਰ, ਮੈਂ ਕਹਿੰਦਾ 5 ਟਾਈਮ ਚੋਂ, ਮੈਨੂੰ ਕੀ ਚੱਕਰ ਆ।
ਦੋ ਟਾਈਮ ਚਾਰ ਟਾਈਮ। ਠੀਕ ਆ। ਖਰੇਟ ਤੇ ਧਾਰਾਂ ਮਾਰ ਦੇ,
ਧਾਰ ਮਾਰ ਦੇ, ਧਾਰ ਮਾਰ ਦੇ ਖਲੇਟ ਤੇ, ਦੁੱਧ ਲਾ ਦੇ
ਮਾਰਦੇ ਮਾਰਦੇ ਕੁਛ ਨਹੀਂ ਕਹਿੰਦੀ, ਡਰਦਾ ਕਾਹਤੋਂ ਆ, ਰੋਜ਼ ਚੋਨੇ ਤਾਂ ਹੈਗੇ। ਲਾ ਦੇ ਇਹਦੇ ਆ ਖਰੇਟ ਤੇ। ਬਾਈ ਕਹਿੰਦਾ ਲੱਗਦੀ ਆ ਤੇ ਠੰਡੀ ਸੀਲ ਮਿਲਦੀ ਆ, ਟੀਕੇ ਟੂਕੇ ਵਾਲਾ ਸਿਸਟਮ ਨਹੀਂ ਹੈਗਾ ਕੋਈ ਵੀ।
ਭਾਈ ਯਾਰ। 4 ਟਾਈਮ ਚੋ ਕੇ ਲਿਜਾਓ, ਮੈਨੂੰ ਕੋਈ ਟੈਨਸ਼ਨ ਨਹੀਂ। ਚੌਦੇ ਮੈਂ ਥੱਲੇ ਧਾਰਾ ਮਾਰ ਦੇ, ਦੇਖ ਲਾ
ਆ ਦੁੱਧ ਤੁਹਾਨੂੰ ਦੱਸ ਦੇਣਾ, ਦੁੱਧ ਇਹਦਾ ਸਾਰਾ ਚੋਣ ਚ ਹੀ ਆਊਗਾ। ਆ ਖਰੇਟ ਤੇ ਵੀ ਦਿਖਾ ਦੇਣਾ ਲੱਗਦੀ ਤੇ ਧਾਰਾਂ ਵੀ ਦਿਖਾ ਦੇਣਾ। ਆ ਚਬਾਈ ਦੀ ਫੁੱਲ ਠੋਸ ਆ, ਬਸ ਜ਼ਿਆਦੇ ਨਾ ਮਾਰ ਮੂਰਲੇ ਤੂੰ, ਦੋ ਦੋ ਹੋਰ ਮਾਰ ਦੇ,
ਮੂਲੇ ਜ਼ੋਰ ਮਾਰ ਦੇ। ਗਾੜੀ ਗਾੜੀ ਹੈ ਝੋਟੀ ਦੀ 2.5 ਕਿਲੋ ਦੀ।
ਬਾਅਦ ਛੱਡ ਦੇ। ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਲਊਂਗਾ ਤਾਂ 2 ਲੱਖ ਮਸ ਲੈਣਾ।
2 ਲੱਖ।
ਝੋਟੀ ਹੈਗੀ 18 ਕਿਲੋ ਚਬਾ ਕੇ 2 ਲੱਖ।
18 ਕਿਲੋ ਚਬਾ ਦੇਗਾ?
ਆ ਲੈ ਜਾ, ਆ ਕਰੀ ਇੱਕ ਮਿੰਟ, ਖਲੇਟ ਲੈ ਜਾਗਾ।
ਚਾਰ ਟਾਈਮ ਚਬਾ ਦੇਗਾ?
ਮੈਂ ਕਹਿੰਦਾ ਯਾਰ 5 ਦਿਨ ਚੋਂ ਮੈਨੂੰ ਇੱਕ ਮਿੰਟ ਖੜ ਜਾ,
ਆ ਕੱਦ ਆ ਗਿਆ ਫੁੱਲ ਵੱਡਾ, ਖਰੇਟ ਤੇ ਤੁਹਾਨੂੰ ਲਾ ਕੇ ਵੀ ਦਿਖਾ ਦਨੇ ਆ ਤੇ ਉਦਾਂ ਧਾਰਾਂ ਵੀ ਦਿਖਾਤੀਆਂ ਮਾਰ ਕੇ।
ਆ ਲੈ ਜਾ, ਆ ਖਲੇਟ ਦਿਖਾਈ ਮੈਨੂੰ, ਦਿਖਾ ਦੇ ਮੈਨੂੰ।
ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹਦਾ ਹੱਕ ਹੁੰਦਾ ਵੀ ਉਹ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਲੈ ਜਾ, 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 ਉੱਧਰ ਲੰਘ ਜਾ, ਲੈ ਜਾ, ਲੈ ਜਾ।
ਇਹ ਬੱਚਾ ਕਦੋਂ ਮਰਿਆ ਇਹਦਾ?
ਪਰਸੋਂ ਮਰੇ ਬਾਈ।
ਸੂਆ ਕਿੰਨੇ ਕੁ ਦਿਨ ਦਾ ਇਹਦਾ?
ਸੂਆ ਇਹਦਾ 8 ਦਿਨਾਂ ਦਾ ਬਾਈ।
ਅੱਠਾਂ। ਮੈਲੇ ਤਾਂ ਨਹੀਂ ਲੱਗੀ?
ਮੈਲੇ ਹਜੇ ਚੱਲੀ ਨਹੀਂ।
ਚੱਲੂਗੀ ਆ ਮੈਲੇ, ਬਾਈ ਕਹਿੰਦਾ ਇਹ ਚੱਲੂਗੀ ਤੇ ਮਿਲਦੀ ਖਰੇਟ ਤੇ ਆ, ਠੰਡੀ ਸੀਲ।
ਹਾਂ ਚੱਲੂਗੀ।
ਉਹ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਦੋ ਟਾਈਮ ਚਾਰ ਟਾਈਮ ਜ਼ਰੂਰ ਲੈ ਜਾਓ ਬਾਈ ਤੋਂ ਚੈੱਕ ਕਰਕੇ।
ਉਹ ਬੱਚਾ ਚੁੰਗ ਗਿਆ, ਉਹ ਦੇਖ।
ਤੇ ਬਾਕੀ ਥਣ ਦਾ ਸਾਈਜ਼ ਕਰ ਸਕਦੇ ਹੋ ਚੈੱਕ ਇੱਥੇ ਤੋਂ, ਤੇ ਆਰਡਰ ਵੀ ਸੋਹਣਾ ਰੱਖਦੀ ਆ, ਰੱਖਦੀ ਫਿਕਸ ਜਾਂ। ਤੇ ਦੁੱਧ ਬਾਈ ਕਹਿੰਦਾ ਇਹਦੇ ਕੋਲ ਤਿਆਰੀ ਦਾ ਹੈਗਾ ਪੂਰਾ 18 ਕਿਲੋ। ਉਹ ਡੰਗ ਦੋ ਡੰਗ ਜਿਵੇਂ ਬਾਈ ਨੇ ਦੱਸਿਆ ਵੀ ਆਪਾਂ ਚਬਾ ਦਾਂਗੇ।
ਬੰਦੇ ਬੰਦੇ
ਰੇਟ ਕੀ ਦੱਸਿਆ ਸੀ ਬਾਈ ਦਾ?
2 ਲੱਖ ਰੁਪਈਆ ਲੈਣਾ ਬਸ।
ਇਹਦਾ ਲੈਣਾ ਬਾਈ ਕਹਿੰਦਾ ਪੂਰਾ 2 ਲੱਖ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਇੱਕ ਵੱਛੀ ਸਾਹੀਵਾਲ ਦਾ ਤੋਹਫਾ।
ਲਿਆ ਪ੍ਰਵਿੰਦਰ ਖੋਲ ਕੇ ਬੈੜੀ, ਬੈੜੀ ਦਾ ਵੀ ਚੀਜ਼ ਆ, ਬੱਚਾ ਇਹਦਾ ਵੀ ਬੈੜੀ, ਇਹ ਵੀ ਠੰਡੀ ਆ।
ਤੋਰ ਚੋਬਰਾ ਖੋਲ ਕੇ। ਬੱਚਾ ਇਹਦਾ ਵੀ ਉਹ ਪਿਆ ਕੰਧ ਤੇ ਨਾ, ਬੱਚਾ ਇਹਦਾ ਵੀ ਕੰਧ ਤੇ ਪਿਆ ਧਰਿਆ।
ਇਹ ਵੀ ਤੈਨੂੰ ਦਿਖਾਵਾਂਗੇ। ਆ ਫੜਾ ਦੇ।
ਇਹ ਤਾਂ ਗਰਮ ਹੁੰਦੀ ਆ, ਹੈ ਠੰਡੀ ਆ ਪੂਰੀ।
ਆਹੋ ਗਰਮ ਹੁੰਦੀ ਹੈ, ਕਿਉਂ ਬਾਹਲੀ ਠੰਡੀ ਆ ਬੈੜ।
ਧਾਰਾਂ ਦਿਖਾ ਦੇਗਾ ਮਾਰ ਕੇ।
ਮੈਂ ਲੈ ਤੈਨੂੰ ਚੋ ਕੇ ਦਿਖਾਊਂਗਾ ਹੁਣ।
ਸੂਆ ਕਿਹੜਾ?
ਦੂਜਾ, ਦੂਜਾ
ਦੂਜਾ ਸੂਆ ਆ ਗਈ ਸਾਹੀਵਾਲ ਕੰਪਨੀ ਚ।
ਸਾਹੀਵਾਲ ਪਿਓਰ 20 ਕਿਲੋ ਐ, ਦੋਏ ਟਾਈਮ ਚੋ ਕੇ ਲਿਜਾਓ।
ਦੂਜਾ ਸੂਆ 20 ਕਿਲੋ ਹੈਗਾ।
ਦੂਜਾ ਸੂਆ ਮੈਂ ਕਹਿੰਦਾ ਚੋ ਕੇ ਲਿਜਾਓ, ਇਹ ਕੋਈ ਮੇਲਾ ਥੋੜੀ ਲੱਗ ਰਿਹਾ।
ਲੈ ਚੱਲ ਇਹਨੂੰ। ਇਹ ਨਿੰਮਾ ਕਹਿੰਦਾ ਮੰਡੀ ਵਾਲਾ ਕੰਮ ਨਹੀਂ ਉਰੇ, ਚਬਾ ਚਬਾ ਕੇ ਦੇਵਾਂਗੇ ਦੋ ਟਾਈਮ ਚਾਰ ਟਾਈਮ। ਲੈ ਚੱਲ ਇਹਨੂੰ।
ਲੈ ਚੱਲ, ਡਰਦੀ ਆ ਦੇਖੋ। ਤੇ ਜਾਨ ਵੀ ਚੰਗੀ ਆ, ਵਜਨ ਵਜੂਦ ਵੀ ਚੰਗਾ ਵੱਛੀ ਦਾ, ਰੰਗ ਰੂਪ ਵੀ ਬਹੁਤ ਸ਼ਾਨਦਾਰ ਆ ਗਿਆ।
ਇਹਦਾ ਖਲੇਟ ਲਾ ਬੈਠਦਾ,
ਸਭ ਤੋਂ ਮੇਨ ਗੱਲ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਾ ਕਮਾਲ ਆ ਗਿਆ।
ਖਲੇਟ ਲਾ ਲਾ ਖਲੇਟ ਉੱਥੇ,
ਬੰਨ ਦੇ ਚੋਬਰਾ। 20 ਕਿਲੋ ਬਾਈ ਕਹਿੰਦਾ ਸਾਹੀਵਾਲ ਕੋਲੇ ਹਾਜ਼ਰ ਹੈ, ਕਿਉਂਕਿ ਸਾਹੀਵਾਲ ਕੋਲੇ ਇੰਨਾ ਦੁੱਧ ਹੁੰਦਾ ਨਹੀਂ, 15 ਦੇ ਗੇੜੀ ਰਹਿ ਜਾਂਦੇ ਨੇ ਜ਼ਿਆਦਾਤਰ ਸਾਹੀਵਾਲਾਂ।
ਉਹ ਖਲੇਟ ਤਾਰ ਲਾ।
ਪਰ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ, ਇਧਰੋਂ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨ ਦਾ ਸੂਆ ਨਿੰਮੇ ਦਾ?
ਬਾਈ ਇਹਦਾ ਵੀ 5-7 ਦਿਨ ਦਾ, ਹਫ਼ਤੇ ਦਾ ਸੂਆ।
ਮੈਲੇ ਚੱਲੂਗੀ?
ਦਿਖਾ, ਹਾਂ ਚੱਲੂਗੀ।
ਲੱਤਾਂ ਤੁਹਾਨੂੰ ਸੱਜਣੋਂ ਮਾਰ ਕੇ ਇਹਦੀਆਂ ਦਿਖਾ ਦਾਣੇ ਆ। ਬਾਕੀ ਡੰਗ ਦੋ ਡੰਗ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਚਾਹੇ ਬਾਈ ਕੋਲੇ ਚੋ ਕੇ ਲੈ ਜਿਓ। ਪਿਛਲੇ ਥਣਾਂ ਚੋਂ ਵੀ ਮਾਰ ਦੇ ਚੋਬਰਾ। ਆ ਚਬਾਈ ਹੈਗੀ ਆ ਫੁੱਲ ਫੋਕੀ ਤੇ ਮੋਟੀ, ਲਾ ਅਗਲਿਆਂ ਚੋਂ ਕਿਹੜਾ ਹੋਰ ਮਾਰਦੇ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਚਬਾਈ ਵਾਲੇ ਵੀ ਸੁੱਖ ਨਾਲ ਕੰਡੀ ਕੱਢਦੀ ਆ। ਇਹ ਆ ਗਿਆ ਸਾਹੀਵਾਲ ਦਾ ਤੋਹਫਾ, ਦੂਜਾ ਸੂਆ। ਤੇ ਪੈਸੇ ਇਹਦੇ ਕਿੰਨੇ ਲਵਾਂਗੇ ਨਿੰਮੇ?
ਪੈਸੇ ਫੋਨ ਤੇ ਕਰ ਲੈ, ਫੋਨ ਤੇ ਕਰਾਂਗੇ।
ਹੈਂ, ਉਹੀ ਨਾ ਮੰਗ ਲਈ 2-3 ਲੱਖ।
ਨਾ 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 ਬੈੜੀ ਦੇ ਦਾਂਗੇ, ਦੇ ਦਾਂਗੇ ਬੈੜੀ, ਦੇ ਦਾਂਗੇ ਬੈੜੀ।
ਫੋਨ ਤੇ ਕਿੰਨੇ ਕੁ ਮੰਗੇਗਾ ਇੱਥੇ ਹੀ ਦੱਸ ਦੇ। ਹੈਂ, ਆ ਨੰਬਰ ਬੋਲ ਦੇ ਤੇਰਾ।
62830 92551।
62830 92551 ਬਾਈ ਦਾ ਨੰਬਰ ਆ। ਇੱਕ ਤਾਂ ਦਿਖਾਈ ਆ ਸਾਹੀਵਾਲ ਵੱਛੀ ਦੂਜਾ ਸੂਆ ਤੇ 600 ਨੂੰ ਆ ਝੋਟੀਆਂ ਦਿਖਾਈਆਂ ਨੇ। ਇਹਨਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।